ਯੋਧ ਨਸ਼ਾ ਵਿਰੋਧ ਦੇ ਤਹਿਤ ਬਟਾਲਾ ਪੁਲਿਸ ਨੇ ਇੱਕ આરોપી ਨੂੰ ਗ੍ਰਿਫਤਾਰ ਕਰਕੇ 3 ਕਿਲੋ ਹੈਰੋਇਨ ਅਤੇ ਇੱਕ ਤੀਬ ਬੋਰ ਪਿਸਤਲ ਬਰਾਮਦ ਕੀਤਾ ਹੈ। ਫਿਲਹਾਲ ਪੁਲਿਸ આરોપી ਦੇ ਲਿੰਕ ਕੇਸ ਕੇਸਾਂ 'ਵਾਂ ਜਾਂਚ ਕਰ ਰਹੀ ਹੈ। ਤੇ આરોપી ਦੇ ਬੈਂਕ ਖਾਤਿਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਅਨੁਸਾਰ આરોપી ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਬਾਤੂ ਸਟਾਪ ਰੋਡ ਦੇ ਉੱਤੇ ਇੱਕ ਵਾਰ ਦਥ ਹੋਈ ਸੀ ਸਾਰਿਆਂ ਨੂੰ ਪੱਤਰਕਾਰ ਭਾਈ ਨੂੰ ਪਤਾ ਹੈ ਜਿੱਚ ਦੋ ਲੜਕੇ ਰਾਤ ਨੂੰ ਇੰਜਰਡ ਹੋਏ ਸੀ। ਜਿਹਦੇ ਵਿੱਚ ਇੱਕ ਲੜਕੇ ਦਾ ਨਾਮ ਸੀ ਸੌਰਵ ਨਗਯਾਨ ਔਰ ਦੂਜੇ ਦਾ ਚੰਦਨ ਕੁਮਾਰ ਦੋਨਾਂ ਦੇ ਫਾਇਰ ਇੰਜਰੀਜ਼ ਹੋਈਆਂ ਸੀ ਜਿਹਦੇ ਸੰਦਰਭ ਦੇ ਵਿੱਚ 366 ਨੰਬਰ ਮੁਕਦਮਾ ਸਿਵਲ ਲਾਈਨ ਪੁਲਿਸ ਵਿੱਚ ਦਰਜ ਸੀ ਤੋਂ ਅਫੈਂਸ ਦੀ ਜੁਰਮ ਦੀ ਨਵੀਅਤ ਨੂੰ ਦੇਖਦਿਆਂ ਮਾਨਯੋਗ ਐਸਐਸਪੀ ਸ਼੍ਰੀ ਮਹਤਾਬ ਸਿੰਘ ਆਈਪੀਐਸ ਐਸਐਸਪੀ ਸਾਹ ਬਟਾਲਾ ਨੇ ਉਹਦੇ ਲਈ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਸੀ ਮੇਰੀ ਸੁਪਰਵਾਈਜ਼ਨ ਦੇ ਵਿੱਚ ਨਾਲ ਇਸ ਡੀਐਸਪੀ ਡੀ ਔਰ ਡੀਐਸਪੀ ਸਰਵੀਲੈਂਸ ਸੰਜੀਵ ਕੁਮਾਰ ਜੀ ਤੋਂ ਉਸ ਤਪੀਸ਼ ਨੂੰ ਅੱਗੇ ਵਧਾਇਆ ਟੈਕਨੀਕਲੀ ਔਰ ਨੁਕਤਾ ਦੇ ਸਾਡੇ ਸੋਰਸ ਨਾਲ ਦੀ ਇਨਫੋਰਮੇਸ਼ਨ ਤੇ ਅਸੀਂ ਇੱਕ ਲੜਕਾ ਕਾਬੂ ਪੀਤਾ ਵਿਸ਼ਾਲ ਔਰ ਉਸ ਮੁਕਦਮੇ ਚ ਇੱਕ ਲੜਕਾ ਨਾਮਿਨੇਟ ਹੋਇਆ ਸੀ ਜਿਸ ਕਰਨਾ ਤੋ ਉਹਦੀ ਪੜਤਾਲ ਦੇ ਦੌਰਾਨ ਉਸੇ ਸੰਦਰਭ ਦੇ ਵਿੱਚ ਤਫ਼ਤੀਸ਼ ਅੱਗੇ ਚੱਲਦਿਆਂ ਸਾਡੀ CIA ਦੀ ਟੀਮ ਤੇ ਸਾਡੀ ਬਾਕੀ ਟੀਮਾਂ ਨੇ ਇੱਕ ਲੜਕੇ ਨੂੰ ਅਸੀਂ ਅਰੈਸਟ ਕੀਤਾ ਹੈਗਾ ਜਿਹਦੇ ਕੋਲੋਂ ਇੱਕ 32 30 ਬੋਰ ਦਾ ਸਟਾਰ ਮਾਰਕਾ ਪਿਸਤਲ ਬਰਾਮਦ ਹੋਇਆ ਜਿਹਦੀ ਮੈਂ ਤੁਹਾਨੂੰ ਪਿਕਚਰ ਦਿਖਾ ਸਕਦਾ ਹਾਂ ਤੋਂ ਨਾਲ ਇਹਦੇ ਲਾਈਵ ਕਾਟੇਜਸ ਹੈਗੀਆਂ ਜਦੋਂ ਇਸ ਕੇਸ ਦੇ ਵਿੱਚ ਤਹਿਕੀਕਾ ਨੂੰ ਅੱਗੇ ਤੋਰਦਿਆਂ ਫਿਰ ਇਸ ਤੇ ਵੀ ਉਸਨੇ ਕੰਫੈਸ਼ਨ ਕੀਤਾ ਹੈ ਤਾਂ ਉਸ ਕੰਫੈਸ਼ਨਲ ਸਟੇਟਮੈਂਟ ਦੇ ਉੱਤੇ ਸਾਡੀ ਟੀਮ ਨੇ 3 ਕਿਲੋ ਔਰ 108 ਗ੍ਰਾਮ ਹਿਰੋਇਨ ਇਹਦੇ ਕੋਲੋਂ ਬਰਾਮਦ ਕੀਤੀ ਹੈ ਜੋ ਕਿ ਡਿਸਟ੍ਰਿਕਟ ਬਟਾਲਾ ਦੀ ਔਰ ਜਿਹੜਾ ਸਾਡਾ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਦੀ ਮਹਿੰਮ ਦੇ ਤਹਿਤ ਇਹ ਬਹੁਤ ਵੱਡੀ ਰਿਕਵਰੀ ਹੈ ਔਰ ਇਸੇ ਨੂੰ ਅੱਗੇ ਅਸੀਂ ਤੋਰਦੇ ਆ ਇਹਦੇ ਉੱਤੇ ਅਸੀਂ ਇਹਦੇ ਫਾਰਵਰਡਡ ਲਿੰਕਸ ਆਰ ਬੈਕਵਰਡ ਲਿੰਕਸ ਉਹਨਾਂ ਨੂੰ ਸਟੈਬਲਿਸ਼ ਕਰ ਰਹੇ ਹਾਂ ਔਰ ਇਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਅਸੀਂ ਨਾਲ-ਨਾਲ ਪੈਰਲਲ ਕਰ ਰਹੇ ਹਾਂ ਤੋਂ ਇਹ ਸਿਟੀ ਸਰਪੀਲ ਸੰਜੀਵ ਕੁਮਾਰ ਜੀ ਔਰ ਡਿਸਟ੍ਰਿਕਟ ਬਟਾਲਾ ਪੁਲਿਸ ਦੀ ਬਹੁਤ ਅੱਛੀ ਉਪਲਬਧੀ ਹੈ ਸਰਾਨਾ ਯੋਗ ਸਰ ਜਿਹੜੇ ਦੋ ਜਖਮੀ ਹੋਏ ਉਹਨਾਂ ਕੋਲ ਜਿਹੜੀ ਫਾਇਰਿੰਗ ਹੋਈ ਉਹਦੇ ਦੀ ਨਿਕਲ ਕੇ ਸਾਹਮਣੇ ਆ ਕਿਉਂ ਉਹਨਾਂ ਤੇ ਫਾਇਰਿੰਗ ਹੋਈ ਜਾਂ ਕਿੱਦਾਂ ਹੋਣੀ ਉਹ ਇਹ ਰਾਤ ਦਾ ਟਾਈਮ ਸੀਗਾ ਜੀ ਇਹ ਜਿਹੜੇ ਲੜਕੇ ਦੋ ਇੰਜਰਡ ਹੋਏ ਸੀ ਜਿਹਦੀ ਇੱਕ ਸੌਰਵ ਦੀ ਸੱਜੀ ਲੱਤ ਵਿੱਚ ਗੋਲੀ ਲੱਗੀ ਸੀ ਔਰ ਇਹਨਾਂ ਦਾ ਰਸਤੇ ਨੂੰ ਲੈ ਕੇ ਕਿਉਂਕਿ ਉਹ ਬੱਚੇ ਕਿਤੇ ਸੜਕ 'ਤੇ ਜਾ ਰਹੇ ਸੀ ਤੋ ਇਸੇ ਗੱਲ ਨੂੰ ਈਗੂ ਦੀ ਹੋ ਸੀਗਾ ਔਰ ਇਸੇ ਤੇ ਕਿਉਂਕਿ ਇਹਨਾਂ ਨੇ ਫਾਇਰ ਕਰਤੇ ਔਰ ਇਹਨਾਂ ਕੋਲੋਂ ਵੈਪਨ ਵੀ ਰਿਕਵਰ ਹੋਇਆ ਔਰ ਸਾਨੂੰ ਉਮੀਦ ਹੈ ਕਿ ਇਹਨਾਂ ਕੋਲ ਹੋਰ ਵੀ ਵੈਪਨ ਰਿਕਵਰ ਹੋਣ ਦੀ ਸੰਭਾਵਨਾ ਹੈ ਸਰ ਇਹ ਪਤਾ ਲੱਗਾ ਬਈ ਹੈਰਨ ਜਿਹੜੀ ਇਹਨਾਂ ਕੋਲ ਕਬੂਲ ਸੀ ਕਿੱਥੋਂ ਲਿਆਂਦੀ ਜਾਂ ਕਿਹ ਕਿਸ ਮਕਸਦ ਨਾਲ ਲਿਆਂਦੀ ਇਹਦੇ ਕੋਲ ਇਹਨਾਂ ਨੂੰ ਹਾਂ ਇਹ ਬਹੁਤ ਅਹਿਮ ਸਵਾਲ ਹੈ ਤੁਹਾਡਾ ਔਰ ਇਸ ਸੰਦਰਭ ਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਜਿਹੜਾ ਇਹਦਾ ਮੇਨ ਮੁਲਜ਼ਮ ਹੈ ਜਿਹੜਾ ਇਹ ਡਿਸਕਰੈਂਸਿੰਗ ਜਸਾ ਉਹਨੂੰ ਅਸੀਂ ਜਲਦੀ ਅਰੈਸਟ ਕਰ ਲਾਂਗੇ ਔਰ ਇਹ ਤੁਹਾਡੇ ਸਵਾਲ ਦਾ ਜਵਾਬ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਮਦਰ ਲਗੀ ਜੀ ਤੇਰੀ ਗੱਲ ਆਈ ਸਾਹਮਣੇ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਦੋਂ ਐਕਚੁਅਲੀ ਜਦੋਂ ਵਾਰਦਾਤ ਹੁੰਦੀ ਹੈ ਤੇ ਅਲੱਗ-ਅਲੱਗ ਸਾਡੇ ਪੀਸੀਆਰ ਵੀ ਹੈ ਟੀਮਾਂ ਵੀ ਬਾਹਰ ਨਿਕਲਦੀਆਂ ਮੈਂ ਗੋਲੀ ਚੱਲਣ ਤੋਂ ਪਹਿਲਾਂ ਵੀ ਗੱਲ ਹੈ ਜੀ ਕੋਈ ਨਹੀਂ ਇਹ ਤਾਂ ਇਹ ਤਾਂ ਜਸੂ